ਅੰਮ੍ਰਿਤਸਰ ਸ਼ਹਿਰ ਦੀ ਇੱਕ ਹਲਕੀ ਠੰਡੀ ਜਿਹੀ ਰਾਤ ਸੀ। ਸੜਕਾਂ ਤੇ ਟ੍ਰੈਫਿਕ ਵੀ ਘੱਟ ਹੋ ਗਿਆ ਸੀ, ਪਰ ਪੁਲਿਸ ਦੀਆਂ ਗੱਡੀਆਂ ਦੀਆਂ ਆਵਾਜ਼ਾਂ ਹੁਣ ਵੀ ਕੰਨਾਂ ਦੇ ਵਿੱਚ ਪੈ ਰਹੀਆਂ ਸੀ। ਇੱਕ ਪੁਰਾਣੇ ਸਟੇਸ਼ਨ ਤੇ ਬਿਲਕੁਲ ਠੀਕ ਸਾਹਮਣੇ ਫੁੱਟਪਾਥ ਤੇ ਇੱਕ ਬਜ਼ੁਰਗ ਚਾਦਰ ਨਾਲ ਲਿਪਟ ਕੇ ਪਿਆ ਹੋਇਆ ਸੀ। ਉਸ ਦੇ ਕੋਲ ਨਾ ਤਾਂ ਕੋਈ ਬਿਸਤਰਾ ਸੀ ਤੇ ਨਾ ਹੀ ਕੋਈ ਖਾਣ ਪੀਣ ਦੇ ਲਈ ਸਮਾਨ। ਬਸ ਇੱਕ ਝੋਲਾ, ਇੱਕ ਪੁਰਾਣਾ ਫੋਨ, ਇੱਕ ਜੋੜੀ ਟੁੱਟੀ ਹੋਈ ਚੱਪਲਾਂ ਦੀ। ਨਾਮ ਸੀ ਹਰੀ ਚੌਹਾਨ। ਉਮਰ ਲਗਭਗ 78 ਸਾਲ ਦੇ ਆਸ-ਪਾਸ ਦੀ ਹੋਵੇਗੀ। ਝੁਰੜੀਆਂ ਦੇ ਨਾਲ ਭਰਿਆ ਹੋਇਆ ਚਿਹਰਾ, ਪਰ ਅੱਖਾਂ ਦੇ ਵਿੱਚ ਅੱਜ ਵੀ ਉਹੀ ਤੇਜ਼, ਜਿਹੜਾ ਕਿਸੇ ਜ਼ਮਾਨੇ ਦੇ ਵਿੱਚ ਪੂਰੇ ਮਹਿਕਮੇ ਨੂੰ ਸਿੱਧਾ ਕਰ ਦਿਆ ਕਰਦਾ ਸੀ। ਪਰ ਅੱਜ ਉਹੀ ਚੁੱਪ ਸੀ, ਥੱਕਿਆ ਹੋਇਆ, ਸ਼ਾਇਦ ਬਿਮਾਰ ਜਾਂ ਫਿਰ ਕੁਝ ਸੋਚ ਰਿਹਾ ਸੀ। ਉਦੋਂ ਹੀ ਥੋੜ੍ਹੀ ਦੇਰ 'ਚ ਪੁਲਿਸ ਵਾਲਿਆਂ ਦੀ ਗੱਡੀ ਉੱਥੋਂ ਲੰਘੀ। ਉਸ ਦੇ ਵਿੱਚ ਇੱਕ ਹੈੱਡ ਕਾਂਸਟੇਬਲ ਉਤਰਿਆ, ਨਾਮ ਸੀ ਸੂਰਜ ਤਿਵਾਰੀ। ਉਹ ਬੋਲਿਆ, "ਓਏ ਉੱਠੋ ਬਾਪੂ ਜੀ, ਇਹ ਹੋਟਲ ਨਹੀਂ ਹੈ, ਸਮਝਿਆ? ਚੱਲ ਚੱਲ ਚੱਲ, ਕਿਤੇ ਹੋਰ ਜਾ ਕੇ ਸੋ।" ਹਰੀ ਚੌਹਾਨ ਨੇ ਹੌਲੀ ਜਿਹੀ ਚਾਦਰ ਚੁੱਕੀ, ਅੱਖਾਂ ਖੋਲ੍ਹੀਆਂ ਤੇ ਬੈਠ ਗਏ। ਉਹਨਾਂ ਨੇ ਕੁਝ ਨਹੀਂ ਕਿਹਾ, ਬਸ ਸ਼ਾਂਤੀ ਦੇ ਨਾਲ ਸੂਰਜ ਦੇ ਵੱਲ ਦੇਖਿਆ। ਸੂਰਜ ਗੁੱਸੇ ਦੇ ਵਿੱਚ ਬੋਲਿਆ, "ਕੀ ਦੇਖ ਰਿਹਾ ਹੈ? ਸੁਣਾਈ ਨਹੀਂ ਦਿੰਦਾ? ਚੱਲ ਉੱਠ, ਨਹੀਂ ਤਾਂ ਹਵਾਲਾਤ 'ਚ ਸਿੱਟ ਦਿਆਂਗਾ। ਉੱਥੇ ਜਾ ਕੇ ਹੀ ਚੈਨ ਦੇ ਨਾਲ ਸੌਣਾ।" ਨਾਲ ਹੀ ਦੋ ਪੁਲਿਸ ਵਾਲੇ ਹੋਰ ਖੜ੍ਹੇ ਸੀ। ਉਹ ਹੱਸਣ ਲੱਗੇ, ਲੱਗਦਾ ਹੈ ਕੋਈ ਪਾਗਲ ਬਾਬਾ ਹੈ, ਬਹੁਤ ਹੀ ਆਰਾਮ ਦੇ ਨਾਲ ਪਿਆ ਸੀ ਸਾਹਿਬ ਦੇ ਸਾਹਮਣੇ। ਹਰੀ ਚੌਹਾਨ ਕੁਝ ਨਹੀਂ ਬੋਲਿਆ। ਉਹਨਾਂ ਨੇ ਬਸ ਆਪਣੀ ਚੱਪਲਾਂ ਪਾਈਆਂ, ਝੋਲਾ ਚੁੱਕਿਆ ਤੇ ਬਹੁਤ ਹੀ ਸ਼ਾਂਤ ਤੇ ਪਿਆਰ ਦੇ ਨਾਲ ਬੋਲੇ, "ਤੁਹਾਡੀ ਗੱਲ ਮੰਨ ਲੈਂਦਾ ਹਾਂ ਪੁੱਤਰ, ਪਰ ਇੱਕ ਫੋਨ ਕਰ ਲਾਂ?" ਸੂਰਜ ਨੇ ਆਕੜ ਦੇ ਵਿੱਚ ਕਿਹਾ। "ਹਾਂ ਹਾਂ, ਕਰ ਲੈ, ਸ਼ਾਮ ਨੂੰ ਬੁਲਾ ਲੈ, ਪਰ 2 ਮਿੰਟਾਂ ਦੇ ਅੰਦਰ ਅੰਦਰ ਇੱਥੋਂ ਨਿਕਲ ਜਾ।" ਹਰੀ ਚੌਹਾਨ ਨੇ ਆਪਣਾ ਪੁਰਾਣਾ ਮੋਬਾਈਲ ਕੱਢਿਆ, ਨੋਕੀਏ ਦਾ ਸਿੰਪਲ ਜਿਹਾ ਬਟਨਾਂ ਵਾਲਾ ਫੋਨ ਮਿਲਾਇਆ, ਬਸ ਦੋ ਸ਼ਬਦ ਬੋਲੇ, "ਟਾਈਮ ਹੋ ਗਿਆ ਹੈ, ਪੁਲਿਸ ਸਟੇਸ਼ਨ ਨੰਬਰ 20" ਤੇ ਫੋਨ ਬੰਦ ਕਰ ਦਿੱਤਾ। ਸੂਰਜ ਹੱਸਦੇ ਹੋਏ ਬੋਲਿਆ, "ਕਿਉਂ ਬਾਪੂ, ਕਿਸ ਨੂੰ ਬੁਲਾ ਰਿਹਾ ਹੈ? ਸਵਰਗ ਦੇ ਵਿੱਚੋਂ ਕੋਈ ਉਤਰ ਕੇ ਆਵੇਗਾ ਕੀ?" ਪਰ 5 ਮਿੰਟਾਂ ਦੇ ਵਿੱਚ ਇੱਕ ਵੱਡੀ ਗੱਡੀ ਤੇਜ਼ੀ ਨਾਲ ਰੁਕੀ, ਫਿਰ ਇੱਕ ਹੋਰ ਗੱਡੀ, ਫਿਰ ਇੱਕ ਲਾਲ ਬੱਤੀ ਵਾਲੀ ਇਨੋਵਾ, ਫਿਰ ਸਾਇਰਨ। ਜਿਹੜੇ ਪੁਲਿਸ ਵਾਲੇ ਹੱਸ ਰਹੇ ਸੀ, ਹੁਣ ਉਹ ਸੁੰਨ ਹੋ ਗਏ। 2 ਮਿੰਟਾਂ ਬਾਅਦ ਪੁਲਿਸ ਸਟੇਸ਼ਨ ਦਾ ਸਾਰਾ ਸਟਾਫ ਬਾਹਰ ਖੜ੍ਹਿਆ ਸੀ। SSP, DSP, crime branch inspector ਸਾਰੇ ਪਹੁੰਚ ਗਏ। ਉਹਨਾਂ ਸਾਰਿਆਂ ਦੇ ਵਿੱਚ ਇੱਕ ਨਾਮ ਗੂੰਜਿਆ, "ਸਰ, ਅਸੀਂ ਮਾਫੀ ਚਾਹੁੰਦੇ ਹਾਂ, ਇਹ ਤੁਹਾਨੂੰ ਪਹਿਚਾਣ ਨਾ ਸਕੇ।" ਸੂਰਜ ਤਿਵਾਰੀ ਦੇ ਹੱਥਾਂ ਵਿੱਚੋਂ ਉਸ ਦਾ ਡੰਡਾ ਡਿੱਗ ਚੁੱਕਿਆ ਸੀ। ਉਹ ਕੰਬਦੇ ਹੋਏ ਹਰੀ ਚੌਹਾਨ ਦੇ ਪੈਰਾਂ ਦੇ ਵਿੱਚ ਡਿੱਗ ਗਿਆ। "ਸਰ, ਮੈਨੂੰ ਮਾਫ ਕਰ ਦਿਓ, ਮੈਨੂੰ ਨਹੀਂ ਪਤਾ ਸੀ ਕਿ ਤੁਸੀਂ।" ਪੂਰਾ ਪੁਲਿਸ ਸਟੇਸ਼ਨ ਹੁਣ ਸੁੰਨ ਸੀ। ਜਿਸ ਬਜ਼ੁਰਗ ਨੂੰ ਸਾਰਿਆਂ ਨੇ ਇੱਕ ਫਾਲਤੂ, ਬੇਸਹਾਰਾ, ਫੁੱਟਪਾਥ ਤੇ ਸੌਣ ਵਾਲਾ ਵਿਅਕਤੀ ਸਮਝਿਆ, ਉਹ ਹੁਣ ਸਰ ਬਣ ਚੁੱਕਿਆ ਸੀ। ਹਰੀ ਚੌਹਾਨ, ਪੂਰੇ ਡੀਜੀਪੀ ਹਰਿਆਣਾ ਪੁਲਿਸ, ਉਹ ਨਾਮ ਜਿਸ ਨੂੰ ਸੁਣ ਕੇ ਸਦੀਆਂ ਤੱਕ ਅਪਰਾਧੀ ਵੀ ਥਰ-ਥਰ ਕੰਬਦੇ ਸੀ, ਹੁਣ ਉਹੀ ਵਿਅਕਤੀ ਥਾਣੇ ਤੋਂ ਬਾਹਰ ਬੈਠਿਆ ਸੀ, ਟੁੱਟੀਆਂ ਹੋਈਆਂ ਚੱਪਲਾਂ ਤੇ ਝੋਲੇ ਦੇ ਨਾਲ। ਤੇ ਜਿਹੜਾ ਪੁਲਿਸ ਵਾਲਿਆਂ ਨੇ ਕੁਝ ਦੇਰ ਪਹਿਲਾਂ ਉਹਨਾਂ ਦੀ ਬੇਇੱਜ਼ਤੀ ਕੀਤੀ ਸੀ, ਉਹ ਹੁਣ ਗੋਡਿਆਂ ਦੇ ਭਾਰ ਉਹਨਾਂ ਦੇ ਸਾਹਮਣੇ ਸੀ।
ਡੀਐਸਪੀ ਰਾਜੀਵ ਕੁਮਾਰ ਸਭ ਤੋਂ ਪਹਿਲਾਂ ਅੱਗੇ ਆਏ। "ਸਰ, ਅਸੀਂ ਤੁਹਾਨੂੰ ਪਹਿਚਾਣਿਆ ਨਹੀਂ। ਇੰਨੇ ਸਧਾਰਨ ਭੇਸ 'ਚ। ਇਹ ਸਾਡੀ ਭੁੱਲ ਸੀ, ਸਾਡੀ ਸੋਚ ਦੀ ਗਲਤੀ ਸੀ।" ਹਰੀ ਚੌਹਾਨ ਨੇ ਉਸ ਦੀਆਂ ਅੱਖਾਂ 'ਚ ਦੇਖਿਆ, ਫਿਰ ਹੌਲੀ ਜਿਹੀ ਬੋਲੇ, "ਇਹੀ ਤਾਂ ਮੈਂ ਦੇਖਣਾ ਚਾਹੁੰਦਾ ਸੀ।" ਐਸਪੀ ਆਰਤੀ ਸਿੰਘ ਨੇ ਝੁਕ ਕੇ ਕਿਹਾ, "ਕੀ ਸਰ, ਅਸੀਂ ਇਹ ਜਾਣ ਸਕਦੇ ਹਾਂ, ਤੁਸੀਂ ਇਹ ਸਾਰਾ ਕੁਝ ਕਿਉਂ ਕੀਤਾ?" ਹਰੀ ਸਿੰਘ ਚੌਹਾਨ ਮੁਸਕਰਾਏ। ਉਹਨਾਂ ਦੀ ਮੁਸਕਾਨ ਦੇ ਵਿੱਚ ਗੁੱਸਾ ਨਹੀਂ ਸੀ, ਸਿਰਫ ਇੱਕ ਸਵਾਲ ਸੀ ਕਿ ਅਸੀਂ ਇਨਸਾਨ ਨੂੰ ਇਨਸਾਨ ਸਮਝਣਾ ਬੰਦ ਕਰ ਦਿੱਤਾ ਹੈ? ਫਲੈਸ਼ਬੈਕ ਸ਼ੁਰੂ ਹੁੰਦਾ ਹੈ। ਮੈਂ ਕੋਈ ਤਮਾਸ਼ਾ ਦੇਖਣ ਨਹੀਂ ਆਇਆ ਸੀ। ਮੈਂ ਸਿਰਫ ਇਹ ਦੇਖਣਾ ਚਾਹੁੰਦਾ ਸੀ ਕਿ ਪੁਲਿਸ ਦੀ ਵਰਦੀ ਪਾਉਣ ਵਾਲਾ ਹਰ ਪੁਲਿਸ ਵਾਲਾ ਹੁਣ ਵੀ ਉਹੀ ਜਾਤ-ਪਾਤ ਲੈ ਕੇ ਚੱਲ ਰਿਹਾ ਹੈ ਜਾਂ ਫਿਰ ਉਹਦਾ ਦੇਖ ਕੇ ਸਲੂਟ ਮਾਰਿਆ ਜਾਂਦਾ ਹੈ। ਉਹਨਾਂ ਦੀ ਆਵਾਜ਼ ਹੌਲੀ ਸੀ, ਪਰ ਉਸ ਦੇ ਵਿੱਚ ਪੱਥਰ ਕੱਟਣ ਦੀ ਸ਼ਕਤੀ ਸੀ। ਤੁਸੀਂ ਸਾਰਿਆਂ ਨੇ ਮੇਰੀ ਬੇਇੱਜ਼ਤੀ ਨਹੀਂ ਕੀਤੀ। ਤੁਸੀਂ ਇੱਕ ਗਰੀਬ ਨੂੰ, ਇੱਕ ਇਨਸਾਨ ਨੂੰ, ਇੱਕ ਨਾਗਰਿਕ ਨੂੰ ਅਪਮਾਨਿਤ ਕੀਤਾ। ਤੇ ਯਾਦ ਰੱਖਣਾ, ਹਰ ਬਜ਼ੁਰਗ ਭਿਖਾਰੀ ਨਹੀਂ ਹੁੰਦਾ। ਕੁਝ ਅਜਿਹੇ ਹੁੰਦੇ ਨੇ ਜਿਹੜੇ ਤੁਹਾਡੇ ਹਰ ਵਿਭਾਗ ਨੂੰ ਖੜਾ ਕਰ ਸਕਦੇ ਨੇ। ਸੂਰਜ ਹੁਣ ਵੀ ਗੋਡਿਆਂ ਦੇ ਭਾਰ ਬੈਠਿਆ ਸੀ। ਉਸ ਦੀਆਂ ਅੱਖਾਂ 'ਚ ਹੰਝੂ ਸੀ। "ਸਰ, ਮੈਨੂੰ ਮਾਫ ਕਰ ਦਿਓ। ਮੈਂ ਟ੍ਰੇਨਿੰਗ ਤੇ ਇਸ ਲਈ ਮੈਂ ਤੁਹਾਨੂੰ ਪਹਿਚਾਣ ਨਹੀਂ ਸਕਿਆ। ਅੱਜ ਤਾਂ ਹੋਰ ਵੀ ਅੰਧਾ ਹੋ ਗਿਆ।" ਹਰੀ ਚੌਹਾਨ ਨੇ ਉਸ ਨੂੰ ਦੇਖਿਆ, ਫਿਰ ਕੋਲ ਆ ਕੇ ਉਸ ਦੇ ਮੋਢਾ ਫੜ ਕੇ ਚੁੱਕਿਆ। ਸਜ਼ਾ ਤੋਂ ਜ਼ਿਆਦਾ ਜ਼ਰੂਰੀ ਹੈ ਸਿੱਖਣਾ। ਜੇਕਰ ਤੁਸੀਂ ਅੱਜ ਬਦਲ ਜਾਵੋ ਤਾਂ ਹੀ ਮੇਰਾ ਸਭ ਤੋਂ ਵੱਡਾ ਸਨਮਾਨ ਹੋਵੇਗਾ। ਐਸਪੀ ਆਰਤੀ ਜੀ ਨੇ ਕਿਹਾ, "ਸਰ, ਅਸੀਂ ਚਾਹੁੰਦੇ ਹਾਂ ਕਿ ਤੁਸੀਂ ਹਰ ਵਿਭਾਗ ਦੇ ਥਾਣੇ ਤੇ ਜਾ ਕੇ ਆਪਣੀ ਗੱਲ ਰੱਖੋ, ਤਾਂ ਜੋ ਇਹ ਗਲਤੀ ਕੋਈ ਹੋਰ ਨਾ ਕਰੇ।" ਹਰੀ ਚੌਹਾਨ ਮੁਸਕਰਾਏ, "ਮੈਂ ਫਿਰ ਆਵਾਂਗਾ, ਪਰ ਬਿਨਾਂ ਦੱਸੇ, ਕਿਉਂਕਿ ਅਸਲੀ ਪਰਖ ਉਦੋਂ ਹੀ ਹੁੰਦੀ ਹੈ ਜਦੋਂ ਤੁਸੀਂ ਜਾਣਦੇ ਨਹੀਂ ਕਿ ਕੌਣ ਦੇਖ ਰਿਹਾ ਹੈ।" ਹਰੀ ਚੌਹਾਨ ਦੇ ਸ਼ਬਦ ਸਿਰਫ ਥਾਣੇ ਦੀ ਚਾਰ ਦੀਵਾਰੀ ਦੇ ਵਿੱਚ ਨਹੀਂ ਗੂੰਜੇ, ਉਹ ਪੁਲਿਸ ਵਾਲਿਆਂ ਦੇ ਦਿਲ ਦੇ ਵਿੱਚ ਉਤਰ ਚੁੱਕੇ ਸੀ। ਐਸਪੀ ਆਰਤੀ, ਡੀਐਸਪੀ ਰਾਜੀਵ ਤੇ ਥਾਣੇ ਦੇ ਬਾਕੀ ਸਟਾਫ ਹੁਣ ਤੱਕ ਸਿਰਫ ਨਿਯਮ, ਰੈਂਕ ਤੇ ਸਲੂਟ 'ਚ ਬੰਨੇ ਹੋਏ ਸੀ, ਪਰ ਅੱਜ ਉਹਨਾਂ ਨੇ ਇਨਸਾਨੀਅਤ ਨੂੰ ਸਿਖਾਉਣ ਵਾਲੇ ਅਸਲੀ ਅਫਸਰ ਨੂੰ ਦੇਖਿਆ ਸੀ, ਜਿਹੜਾ ਬਿਨਾਂ ਵਰਦੀ ਤੋਂ ਵੀ ਸਾਰਿਆਂ ਨੂੰ ਝੁਕਾ ਗਿਆ। ਅਗਲੇ ਦਿਨ ਸਵੇਰੇ ਪੁਲਿਸ ਸਟੇਸ਼ਨ ਦੇ ਬਾਹਰ ਇੱਕ ਛੋਟਾ ਬੋਰਡ ਲਗਾਇਆ ਗਿਆ, ਮਾਨਵ ਗਰਿਮਾ ਦਿਵਸ, ਹਰ ਮਹੀਨੇ ਦੀ ਪਹਿਲੀ ਤਰੀਕ ਨੂੰ। ਇਸ ਦਿਨ ਹਰ ਪੁਲਿਸ ਵਾਲੇ ਨੂੰ ਬਿਨਾਂ ਨਾ ਵੱਡੇ ਰੈਂਕ ਦੇਖ ਆਉਣ ਵਾਲੇ ਹਰ ਵਿਅਕਤੀ ਨੂੰ ਇੱਜ਼ਤ ਤੇ ਪਿਆਰ ਨਾਲ ਪੇਸ਼ ਹੋਣਾ ਲਾਜ਼ਮੀ ਸੀ। ਤੇ ਇਸ ਬਦਲਾਅ ਦੀ ਪ੍ਰੇਰਨਾ ਬਣੀ ਇੱਕ ਤਸਵੀਰ, ਜਿਸ ਦੇ ਵਿੱਚ ਹਰੀ ਚੌਹਾਨ ਫੁੱਟਬਾਲ ਤੇ ਚਾਦਰ ਦੇ ਵਿੱਚ ਲਿਪਟੇ ਹੋਏ ਪਏ ਸੀ ਤੇ ਨੀਚੇ ਲਿਖਿਆ ਸੀ, ਅਸਲੀ ਤਾਕਤ ਕਦੇ ਸ਼ੋਰ ਨਹੀਂ ਮਚਾਉਂਦੀ। ਇੱਕ ਹਫ਼ਤੇ ਬਾਅਦ ਪਟਨਾ ਦੇ ਪੁਲਿਸ ਟ੍ਰੇਨਿੰਗ ਅਕੈਡਮੀ 'ਚ ਇੱਕ ਵਿਸ਼ੇਸ਼ ਸੈਸ਼ਨ ਹੋਇਆ। ਸੈਂਕੜੇ ਨਵੇਂ ਪੁਲਿਸ ਕਰਮਚਾਰੀ ਬੈਠੇ ਸੀ ਤੇ ਸਟੇਜ ਤੇ ਖੜੇ ਸੀ ਉਹੀ ਬਜ਼ੁਰਗ ਜੋ ਹੁਣ ਵੀ ਆਪਣੇ ਪੁਰਾਣੇ ਕੁੜਤੇ ਪਜਾਮੇ ਵਿੱਚ ਸੀ। ਹਰੀ ਚੌਹਾਨ ਨੇ ਸਟੇਜ ਤੋਂ ਕਿਹਾ, ਵਰਦੀ ਇੱਜ਼ਤ ਦਵਾ ਸਕਦੀ ਹੈ, ਪਰ ਇੱਜ਼ਤ ਨੂੰ ਬਣਾ ਕੇ ਰੱਖਣ ਲਈ ਇਨਸਾਨੀਅਤ ਚਾਹੀਦੀ ਹੈ। ਜੇਕਰ ਤੁਹਾਡਾ ਸਲਾਮ ਉੱਚੀ ਪੋਸਟ ਦੇਖ ਕੇ ਹੁੰਦਾ ਹੈ ਤਾਂ ਯਾਦ ਰੱਖੋ, ਤੁਸੀਂ ਸਿਰਫ ਵਰਦੀ ਪਾਉਣ ਵਾਲੇ ਬਣੋਗੇ, ਅਫਸਰ ਕਦੇ ਵੀ ਨਹੀਂ। ਪੂਰੇ ਹਾਲ ਦੇ ਵਿੱਚ ਸੰਨਾਟਾ ਸੀ। ਹਰ ਅੱਖ ਸੋਚ ਦੇ ਵਿੱਚ ਡੁੱਬੀ ਹੋਈ ਸੀ। ਪੁਲਿਸ ਸਟੇਸ਼ਨ ਦੀ ਕੰਧ ਦੇ ਉੱਤੇ ਇੱਕ ਹੋਰ ਬੋਰਡ ਟੰਗਿਆ ਗਿਆ: ਹਰ ਉਹ ਵਿਅਕਤੀ ਜਿਹੜਾ ਦਰਵਾਜ਼ਾ ਖੜਕਾਵੇ, ਉਸ ਨੂੰ ਭਿਖਾਰੀ ਨਹੀਂ, ਨਾਗਰਿਕ ਸਮਝਿਆ ਜਾਵੇ। ਡੀਐਸਪੀ ਸੂਰਜ, ਜਿਸ ਨੇ ਪਹਿਲਾਂ ਹੀ ਇਸ ਬਦਲਾਅ ਨੂੰ ਅਪਣਾਇਆ, ਹੁਣ ਹਰ ਨਵੇਂ ਪੁਲਿਸ ਵਾਲੇ ਤੋਂ ਸਵਾਲ ਪੁੱਛਦਾ ਸੀ ਕਿ ਅਸੀਂ ਉਸ ਆਵਾਜ਼ ਨੂੰ ਸੁਣਿਆ? ਇੱਕ ਠੰਡੀ ਸਵੇਰ ਫਿਰ ਉਦਾਂ ਹੀ ਦ੍ਰਿਸ਼ ਸਾਹਮਣੇ ਆਇਆ। ਇੱਕ ਬਜ਼ੁਰਗ ਹਸਪਤਾਲ ਦੇ ਬਾਹਰ ਫਟੇ ਹੋਏ ਕੱਪੜਿਆਂ 'ਚ ਬੈਠਿਆ ਸੀ, ਭੀਖ ਮੰਗ ਰਿਹਾ ਸੀ। ਕੁਝ ਲੋਕ ਮੋਬਾਈਲ ਕੱਢ ਕੇ ਵੀਡੀਓ ਬਣਾ ਰਹੇ ਸੀ। ਇੱਕ ਟ੍ਰੇਨਿੰਗ ਪੁਲਿਸ ਵਾਲਾ ਕੋਲ ਗਿਆ, ਚੁੱਪਚਾਪ ਚੁੱਕਿਆ ਤੇ ਪੁੱਛਿਆ, "ਬਾਬਾ, ਕੁਝ ਚਾਹੀਦਾ ਹੈ ਕਿ ਅੰਦਰ ਚੱਲੀਏ?" ਲੋਕਾਂ ਦੀਆਂ ਅੱਖਾਂ ਖੜ੍ਹ ਗਈਆਂ। ਬਜ਼ੁਰਗ ਨੇ ਉਹਦੀ ਪਿੱਠ ਤੇ ਹੌਸਲਾ ਦਿੱਤਾ, "ਹਲੇ ਉਮੀਦ ਜਿਉਂਦੀ ਹੈ, ਪੁੱਤਰ, ਉਮੀਦ ਜਿਉਂਦੀ ਹੈ।" ਕਦੇ ਵੀ ਕਿਸੇ ਦੇ ਹਾਲਾਤ ਜਾਂ ਹਾਲਤ ਦੇਖ ਕੇ ਉਹਨਾਂ ਨੂੰ ਛੋਟਾ ਨਾ ਸਮਝੋ, ਕਿਉਂਕਿ ਕਦੇ-ਕਦੇ ਸਭ ਤੋਂ ਵੱਡਾ ਆਦਮੀ ਸਭ ਤੋਂ ਸਾਦਗੀ ਭਰੇ ਕੱਪੜਿਆਂ ਵਿੱਚ ਆਉਂਦਾ ਹੈ। ਜੇਕਰ ਇਹ ਕਹਾਣੀ ਤੁਹਾਨੂੰ ਸੱਚੀ ਅਹਿਮੀਅਤ ਦਾ ਅਹਿਸਾਸ ਦਿਵਾ ਗਈ ਹੋਵੇ, ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ SUBSCRIBE ਕਰਨਾ ਨਾ ਭੁੱਲਣਾ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ, ਇਨਸਾਨੀਅਤ ਸਭ ਤੋਂ ਵੱਡੀ ਵਰਦੀ ਹੈ। ਸੋ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ SUBSCRIBE ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਅਤੇ ਕਮੈਂਟਾਂ ਵਿੱਚ ਆਪਣੇ ਰਾਏ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਹੋਰ ਲੋਕਾਂ ਤੱਕ ਇਹ ਇਨਸਾਨੀਅਤ ਦਾ ਪ੍ਰਚਾਰ, ਇਹ ਇਨਸਾਨੀਅਤ ਪਹੁੰਚ ਸਕੇ ਅਤੇ ਲੋਕ ਇਸ ਕਹਾਣੀ ਨੂੰ ਸੁਣ ਕੇ ਆਪਣੇ ਵਿੱਚ ਬਦਲਾਅ ਕਰ ਸਕਣ। ਸੋ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਨਵੀਂ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।